ਨਗਰ ਨਿਗਮ ਬਟਾਲਾ ਦੇ ਸਫਾਈ ਕਰਮਚਾਰੀਆਂ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਨਗਰ ਨਿਗਮ ਦਫ਼ਤਰ ਦੇ ਬਾਹਰ ਅਣਮਿੱਥੇ ਸਮੇਂ ਲਈ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਸਫਾਈ ਕਰਮਚਾਰੀਆਂ ਨੇ ਨਗਰ ਨਿਗਮ ਦੇ ਬਾਹਰ ਟਰੈਕਟਰ ਟਰਾਲੀ ਲਗਾ ਦਿੱਤੀ ਤਾਂ ਜੋ ਕਿਸੇ ਨੂੰ ਅੰਦਰ ਨਾ ਜਾਣ ਦਿੱਤਾ ਜਾ ਸਕੇ। ਨਾਲ ਹੀ ਔਰਤ ਸਫਾਈ ਕਰਮਚਾਰੀਆਂ ਵੱਲੋਂ ਲੰਗਰ ਪ੍ਰਸ਼ਾਦੇ ਵੀ ਦਫ਼ਤਰ ਦੇ ਬਾਹਰ ਹੀ ਤਿਆਰ ਕੀਤੇ ਜਾ ਰਹੇ ਹਨ। ਸਫਾਈ ਕਰਮਚਾਰੀਆਂ ਦਾ ਕਹਿਣਾ ਹੈ ਕਿ ਉਹ ਲੰਬੇ ਸਮੇਂ ਤੋਂ ਠੇਕੇ ਤੇ ਕੰਮ ਕਰ ਰਹੇ ਨੇ, ਜਦਕਿ ਵਿਧਾਇਕ ਨੇ ਉਹਨਾਂ ਨੂੰ ਪੱਕਿਆਂ ਕਰਨ ਵਾਲੇ ਪੱਤਰ ਤੇ ਹਸਤਾਖਰ ਵੀ ਕਰ ਦਿੱਤੇ ਹਨ, ਪਰ ਨਿਗਮ ਪ੍ਰਸ਼ਾਸਨ ਨੇ ਅਜੇ ਤੱਕ ਮਨਜ਼ੂਰੀ ਨਹੀਂ ਦਿੱਤੀ, ਜਿਸ ਕਾਰਨ ਸਫਾਈ ਕਰਮਚਾਰੀ ਨਿਗਮ ਪ੍ਰਸ਼ਾਸਨ ਪ੍ਰਤੀ ਗੁੱਸੇ ਵਿੱਚ ਹਨ।
ਮੰਗ ਸਾਡੀ ਇਹੀ ਹੈ ਕਿ ਭਾਜੀ ਸਾਨੂੰ ਪੱਕਿਆ ਕੀਤਾ ਜਾਏ।
ਕਦੋਂ, ਕਿੰਨੇ ਚਿਰ ਦੀ ਮੰਗ ਹੈ ਇਹ?
ਇਹ ਸਾਡੀ ਅਸੀਂ ਦੋ ਹਜ਼ਾਰ ਪੰਦਰਾਂ ਚ ਲੱਗੇ ਦੇ ਆ ਤੇ ਉਦੋਂ ਦਾ ਇਹ ਪੱਕਿਆ ਹੀ ਨਹੀਂ ਕਰਦੇ।
ਬਾਰਾਂ ਤੇਰਾਂ ਸਾਲ ਹੋ ਗਏ ਆ।
ਬਾਰਾਂ ਤੇਰਾਂ ਸਾਲ ਹੋ ਗਏ ਸਾਨੂੰ ਲੱਗਿਆਂ ਨੂੰ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਹਰ ਵਾਰੀ ਹੜਤਾਲ ਹੋ ਜਾਂਦੀ ਆ, ਕਰੀਦੀ ਆ, ਵਿਚਾਰੇ ਵਹਿੰਦੇ ਨੇ ਸਾਰੇ, ਫੇਰ ਠਾਲ ਕੇ ਭੇਜ ਦਿੰਦੇ ਨੇ। ਉਦੋਂ ਮਜਬੂਰੀਆਂ ਨੂੰ ਮੁੜ ਕੇ ਜਦੋਂ ਜਿਹੜਾ ਹੜਤਾਲ ਤੇ ਬਹਿੰਦਾ ਉਹਨੂੰ ਕੰਮ ਤੋਂ ਵੀ ਕੱਢ ਦਿੰਦੇ ਨੇ।
ਭੁੱਖੇ ਭਾਣੇ ਆਈਦਾ।
ਤੇ ਭੁੱਖਣ ਭਾਣੇ ਸਵੇਰ ਦੇ ਇੱਥੇ ਫਾਹੇ ਲੱਗੇ ਦੇ ਬੈਠੇ ਦੇ। ਹੁਣ ਤਾਂ ਅਸੀਂ ਇੱਥੇ ਆਪਣੀ ਸ ਰੋਟੀ ਸਬਜ਼ੀ ਵੀ ਬਣਾਉਣ ਲੱਗੇ ਇੱਥੇ ਹੀ।
ਹੁਣ ਜੇ ਸਾਡਾ ਸੁਣਾਈ ਹੋਈ ਹੋਈ ਹੈ ਤੇ ਅੜ ਕੇ ਬਹਿ ਗਏ ਤੇ।
ਹੁਣ ਜੇ ਉਹ ਅਗਲੇ ਸੌਂਦੇ ਹੀ ਸੌਂਦੇ ਆ ਤੇ ਬਾਅਦ ਚ ਉਹ ਵੀ ਨਹੀਂ ਪੂਰੀ ਕਰਦੇ।
ਹੁਣ ਰੋਟੀ ਪਾਣੀ ਇੱਥੇ ਬਣਾ ਰਹੇ ਸੀ?
ਰੋਟੀ ਪਾਣੀ ਇੱਥੇ ਬਣਾਉਣ ਲੱਗੇ ਸੀ ਆਪਣਾ। ਜੇ ਸਾਨੂੰ ਨਹੀਂ ਸੁਣੂਗੇ ਕੁਛ ਵੀ ਤੇ ਫਿਰ ਅਸੀਂ ਆਪਣੇ ਨਿਆਣੇ ਨਿੱਕੇ ਵੀ ਲੈ ਆਵਾਂਗੇ ਇੱਥੇ।
ਸਵੇਰ ਦੇ ਅਸੀਂ ਆਏ ਦੇ ਸੱਤ ਵਜੇ ਦੇ।
ਲਗਾਉਣਾ ਪੈਂਦਾ।
ਮੰਗਾਂ ਸਾਡੇ ਜੀ ਬੰਦਿਆਂ ਨੂੰ ਕੰਟਰੈਕਟ ਬੇਸ ਤੇ ਕਰਨ ਦੀਆਂ ਜੀ, ਜਿਹੜਿਆਂ ਕਿ ਪ੍ਰਵਾਨਗੀ ਐਮਐਲਏ ਸਾਹਿਬ ਵੱਲੋਂ ਹੋ ਗਈ ਆ ਤੇ ਜਿਹੜੀ ਪ੍ਰਸ਼ਾਸਨ ਵੱਲੋਂ ਪ੍ਰਵਾਨਗੀ ਜਿਹੜੀ ਰਹਿੰਦੀ ਆ। ਇਹ ਸਾਨੂੰ ਇਹ ਨਹੀਂ ਪਤਾ ਵੀ ਇਹ ਕਿਸ ਕਰਕੇ ਇਹ ਕੰਮ ਰੋਕਿਆ ਪਿਆ ਵਾ। ਇਹ ਉਲਝਣ ਦੇ ਵਿੱਚ ਸਾਨੂੰ ਇਹਨਾਂ ਨੇ ਪਾਇਆ ਦਾ ਵਾ। ਅੱਜ ਤੋਂ ਚਾਰ ਦਿਨ ਹੋ ਗਏ ਆ ਜੀ, ਚਾਰ ਦਿਨ ਪੂਰੇ ਹੋ ਗਏ ਆ। ਸਾਨੂੰ ਚਾਰ ਦਿਨ ਦਾ ਸਮਾਂ ਮੰਗਿਆ ਸੀ, ਚਾਰ ਦਿਨ ਪੂਰੇ ਹੋ ਗਏ ਆ। ਉਸ ਤੋਂ ਬਾਅਦ ਤੰਗ ਆਣ ਕੇ ਸਾਨੂੰ ਇਹ ਕੰਮ ਕਰਨਾ ਪੈ ਰਿਹਾ।
ਕਿੰਨੇ ਕੁ ਚਿਰ ਦੀ ਮੰਗ ਹੈ ਤੁਹਾਡੀ? ਕਾਫੀ ਦੇਰ ਦੀ ਮੰਗ ਹੈ।
ਦੇਖੋ ਜੀ, ਜਿੰਨੀ ਦੇਰ ਤੱਕ ਇਹ ਸਾਡੀ ਨਹੀਂ ਮੰਗਾਂ ਮੰਨਦੇ, ਉਨੀ ਦੇਰ ਤੱਕ ਸੰਘਰਸ਼ ਜਿਹੜਾ ਨਹੀਂ ਜਾਰੀ ਰਹੇਗਾ।
ਨਹੀਂ, ਮੰਗ ਵੀ ਇਹ ਕਾਫੀ ਦੇਰ ਦੀ ਤੁਹਾਡੀ ਚੱਲਦੀ ਪਈ।
ਮੰਗਾਂ ਸਾਡੀਆਂ ਘੱਟੋ ਘੱਟ ਦੋ ਸਾਲ ਤੋਂ ਪਹਿਲੇ ਦੀਆਂ ਮੰਗਾਂ ਚੱਲਦੀਆਂ ਪਈਆਂ ਜੀ। ਬਥੇਰੀਆਂ ਹੜਤਾਲਾਂ ਕਰਤੀਆਂ ਵਾ, ਬੜਾ ਕੁਝ ਕਰ ਲਿਆ ਵਾ। ਐਮਐਲਏ ਤੱਕਰ ਆ ਗਏ ਆ, ਕਮਿਸ਼ਨਰ ਤੱਕਰ ਆ ਗਏ ਆ, ਮੰਤਰੀ ਤੱਕਰ ਆ ਗਏ ਆ, ਸਾਰੇ ਹੀ ਸਾਡੀਆਂ ਮੰਗਾਂ ਮੰਨ ਕੇ ਚੱਲ ਗਏ ਆ, ਬਸ ਪ੍ਰਵਾਨਗੀ ਕਿਸੇ ਨੇ ਨਹੀਂ ਕੀਤੀ। ਜੇ ਹੁਣ ਪ੍ਰਵਾਨਗੀ ਹੋਈ ਹੈ ਐਮਐਲਏ ਸਾਹਿਬ ਵੱਲੋਂ ਤੇ ਇੱਧਰੋਂ ਆਪਣੇ ਮੇਅਰ ਸਾਹਿਬ ਵੱਲੋਂ ਪ੍ਰਵਾਨਗੀ ਨਹੀਂ ਦਿੰਦੀ।
ਸਰ, ਦੇਖਿਆ ਜਾਏ ਤੇ ਇੱਕ ਧਰਨਾ ਲੱਗਾ, ਦੂਸਰੇ ਬੰਨੇ ਤੁਹਾਡੇ ਇੱਥੇ ਰਾਸ਼ਨ ਪਾਣੀ ਬਣਦਾ ਪਿਆ, ਉਹ ਕਿਸ ਕਾਰਨ?
ਰਾਸ਼ਨ ਪਾਣੀ ਇਸ ਕਰਕੇ ਲੱਗਾ ਵਾ ਜੀ, ਜੇ ਤਾਂ ਸਾਡੀ ਸੁਣਵਾਈ ਕਰਦੇ ਠੀਕ ਆ। ਅੱਜ ਅਸੀਂ ਆਪਣੇ ਆਪ ਆਏ ਆ, ਕੱਲ੍ਹ ਨੂੰ ਆਵੇ ਆਪਣੇ ਬੱਚੇ, ਆਪਣੇ ਆਂਢ ਗੁਆਂਢ, ਆਪਣਾ ਸ਼ਹਿਰ, ਸਾਰਾ ਹੀ ਸਮਾਜ ਇੱਥੇ ਲੈ ਕੇ ਆਵਾਂਗੇ।
ਰੋਟੀ ਪਾਣੀ ਇੱਥੇ ਚੱਲੇਗਾ?
ਸਭ ਕੁਝ ਇੱਥੇ ਚੱਲੇਗਾ ਜੀ।
ਭਾਜੀ, ਹੁਣ ਜਿਹੜਾ ਧਰਨਾ ਇਹ ਅਣਮਿੱਥੇ ਸਮੇਂ ਲਈ ਹੈ?
ਦੇਖੋ ਜੀ, ਜੇ ਤੇ ਸਾਡੀਆਂ ਮੰਗਾਂ ਮੰਨ ਲੈਂਦੇ ਆ, ਕੋਈ ਸਾਡੀ ਫਾਈਲ ਤੇ ਸਾਈਨ ਹੋ ਜਾਂਦੇ ਆ, ਤੇ ਅਸੀਂ ਇਹ ਧਰਨਾ ਚੁੱਕ ਦਿਆਂਗੇ। ਜੇ ਨਹੀਂ ਮੰਨੇ ਤੇ ਫਿਰ ਸੰਘਰਸ਼ ਚੱਲੇਗਾ ਜੀ।
ਤੇ ਭਾਜੀ, ਫਿਰ ਅੱਗੋਂ ਜਿਹੜਾ ਜੇ ਅ, ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਸਫਾਈ ਦਾ ਪ੍ਰਬੰਧ ਕਿਵੇਂ ਰਹਿਣਗੇ?
ਸਫਾਈ ਦਾ ਪ੍ਰਬੰਧ ਇੱਦਾਂ ਹੈ ਜੀ, ਜਿੱਦਾਂ ਹੁਣ ਚੱਲਦਾ ਪਿਆ। ਜੇ ਅੱਜ ਕੰਮ ਨਹੀਂ ਕੀਤਾ, ਕੱਲ੍ਹ ਨਹੀਂ ਕੀਤਾ, ਪ੍ਰੋਪਰ ਕੰਮ ਬੰਦ ਰਹੇਗਾ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।